ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio U S A ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio U S A ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khabar Te Nazar। Khabar Te Nazar ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio U S A ਤੇ।
ਇਹ ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਨਾ, ਅਟਾਰਨੀ ਟਰਕੀਆਨਾ ਦੇ ਨਾਲ ਤੁਸੀਂ ਯੂ ਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ ਚਾਰ ਸੌ ਪੰਦਰਾਂ ਨੌ ਸੌ ਨੌ ਜ਼ੀਰੋ ਪੰਜ ਜ਼ੀਰੋ ਤਿੰਨ। ਜਸਵਿੰਦਰ ਸਿੰਘ, ਨਛੱਤਰ ਕੌਰ ਨਾਗਰਾ ਰੋਜ਼ਵੈਲ, ਚਰਨ ਸਿੰਘ ਸੁਖਵਿੰਦਰ ਧਾਲੀਵਾਲ ਐਰੀਜ਼ੋਨਾ, ਅਹ ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਜੀ ਵੁੱਡਲੈਂਡ, ਪਰਮਜੀਤ ਕੌਰੰਗੀ ਵੈਕਾਵਿਲ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ, ਜੀ ਐਨ ਲਿਵ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਨੇ, ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨਾਂ ਸੈਂਟਾ ਨੀਲਾ ਦੀ ਨਿੰਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ ਦੋ ਸੌ ਨੌ ਦੋ ਸੌ ਸਤੱਤਰ ਜ਼ੀਰੋ ਇੱਕ ਇੱਕ ਤਿੰਨ ਤੇ ਤੇ ਇੰਟਰਲੂਪ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio U S A ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ Khabar Te Nazar ਪ੍ਰੋਗਰਾਮ ਸਾਲ ਵੀਹ ਸੌ ਚੌਵੀ ਦੀ ਇੱਕੀ ਅ, ਸਤੰਬਰ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਸ਼ਨੀਵਾਰ ਹੈ। ਅ, ਮਿੰਟੂ ਜੀ, ਖਬਰਾਂ ਦੀ ਸ਼ੁਰੂਆਤ ਕਰੀਏ ਆਪਾਂ ਆਰਮੀ ਦੇ ਉਸ ਮੇਜਰ ਤੋਂ ਜਿਸ ਦੀ ਮੰਗੇਤਰ ਦੇ ਨਾਲ ਦਰਿੰਦਗੀ ਹੋ ਗਈ ਹੈ ਜੀ।
ਦੇਖੋ, ਦੋ ਖਬਰਾਂ ਨੇ ਪਿਛਲੇ ਹਫ਼ਤੇ ਤੋਂ ਬੜਾ ਹੀ ਜ਼ਿਆਦਾ ਕਹਿ ਲਓ ਕਿ ਦੁਖੀ ਵੀ ਕੀਤਾ ਤੇ ਸੋਚਾਂ 'ਚ ਵੀ ਪਾਇਆ।
ਜੀ।
ਪਹਿਲੀ ਘਟਨਾ ਵਾਪਰੀ ਸੀ ਕਿ ਮੱਧ ਪ੍ਰਦੇਸ਼ ਦੇ ਵਿੱਚ, ਜਿੱਥੇ ਅਹ ਮਤਲਬ ਕਿ ਕੁਝ ਦੋ ਚਾਰ ਅਹ ਸ਼ਾਇਦ ਉਹ ਸੀਗੇ, ਦੋ ਜਾਂ ਦੋ ਜੋੜੇ ਸੀਗੇ, ਕਿ ਉੱਥੇ ਆਰਮੀ ਦੇ ਜਿਹੜੇ ਉਹ ਅਫਸਰ ਸੀਗੇ, ਜਿਹੜੇ ਉਹਨਾਂ ਦੇ ਨਾਲ ਗਰਲਫ੍ਰੈਂਡ ਸੀ ਕਹਿ ਲਓ, ਉਹਨਾਂ ਦੇ ਨਾਲ ਗੈਂਗ ਰੇਪ ਤੱਕ ਹੁੰਦਾ ਹੈ, ਕੁੱਟ ਕੇ ਉਹਨਾਂ ਨੂੰ।
ਹੂੰ ਹੂੰ ਜੀ। ਹੂੰ ਜੀ।
ਰਾਤ ਨੂੰ ਕਿਤੇ ਘੁੰਮਣ ਨਿਕਲੇ ਸੀਗੇ। ਐਸੇ ਗਰੋਹ ਨੇ ਅੱਜ ਕੱਲ ਪ੍ਰਵੀਨ ਜੀ, ਅਹ ਜਿਵੇਂ ਯੂਪੀ ਹੈ ਜਾਂ ਇਹ ਜਿੱਥੇ ਜੰਗਲ ਨੇ ਕੁਛ ਥੋੜੀ ਵਸੋਂ ਤੋਂ ਦੂਰ, ਉੱਥੇ ਕਪਲ ਚਲੇ ਜਾਂਦੇ ਨੇ ਜਾਂ ਘੁੰਮਣ ਘਮਾਉਣ ਵਾਲੀਆਂ ਜਗ੍ਹਾ ਤੇ ਚਲੇ ਜਾਂਦੇ ਨੇ।
ਜੀ। ਹੂੰ ਹੂੰ
ਉੱਥੇ ਐਸੇ ਗਰੋਹ ਨੇ, ਇੱਕ ਗਰੋਹ ਤੇ ਮੈਂ ਵੀਡੀਓ ਵੀ ਬਣਾਇਆ ਸੀਗਾ ਕਿ ਜਿਨ੍ਹਾਂ ਨੇ ਪਤਾ ਨਹੀਂ ਕਿੰਨੀਆਂ ਪੱਤਾਂ ਲੁੱਟੀਆਂ।
ਹੂੰ ਹੂੰ ਹੂੰ
ਤਾਂ ਗੱਲ ਇਹ ਆ ਕਿ ਉਹ ਨਾ ਸਿਰਫ ਇੱਜ਼ਤਾਂ ਲੁੱਟਦੇ ਨੇ, ਜਿਵੇਂ ਮੰਨ ਲਓ ਕੋਈ ਕੁੜੀ ਜਾਂ ਕੋਈ ਹੋਰ ਯੰਗ ਮੁੰਡਾ ਆਇਆ ਤਾਂ ਉਹਨਾਂ ਦੀ ਵੀਡੀਓ ਵਗੈਰਾ ਬਣਾ ਲਈ,
ਹੂੰ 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 ਹੂੰ
ਘਰੇ ਉਹਨਾਂ ਦਾ ਪਤਾ ਨਹੀਂ ਹੈ, ਉਹਦੇ ਨਾਮ ਤੇ ਬਲੈਕਮੇਲਿੰਗ ਤੱਕ ਹੁੰਦੀ ਹੈ। ਇਸ ਤਰ੍ਹਾਂ ਦੇ ਗਰੋਹ ਨੇ। ਤਾਂ ਉਹ ਘਟਨਾ ਜਿਹੜੀ ਮੱਧ ਪ੍ਰਦੇਸ਼ ਦੀ ਹੋਈ ਗੈਂਗ ਰੇਪ ਵਾਲੀ, ਉਹ ਤਕਰੀਬਨ ਕੋਈ ਪੰਜ ਸੱਤ ਦਿਨ ਪਹਿਲਾਂ, ਉਹਨੇ ਵੀ ਬਹੁਤ ਜ਼ਿਆਦਾ ਹੈਰਾਨ ਕਰ ਦਿੱਤਾ ਸੀਗਾ।
ਜੀ ਜੀ।
ਹੁਣ ਉਹ ਤੋਂ ਅਗਲੀ ਗੱਲ ਜਿਹੜੀ ਹੈ ਉਹ ਉੜੀਸਾ ਦੀ ਘਟਨਾ, ਇਹਦੇ ਵਿੱਚ ਕੀ ਹੁੰਦਾ ਹੈ ਕਿ ਇੱਥੇ ਵੀ ਡਬਲ ਇੰਜਨ ਦੀ ਸਰਕਾਰ ਚੱਲ ਰਹੀ ਹੈ, ਮੱਧ ਪ੍ਰਦੇਸ਼ ਦੇ ਵਿੱਚ ਵੀ ਡਬਲ ਇੰਜਨ ਡਬਲ ਇੰਜਨ ਹਿੱਲਿਆ ਪਿਆ।
ਹੂੰ। ਹੂੰ।
ਤਾਂ ਗੱਲ ਇਹ ਆ ਕਿ ਦਰਅਸਲ ਹੁਣ ਉੜੀਸਾ ਦੇ ਵਿੱਚ ਇੱਕ ਮਾਮਲਾ ਬਣਾਇਆ ਜਾਂਦਾ ਹੈ।
ਹੂੰ
ਮਾਮਲਾ ਇਹ ਬਣਾਇਆ ਜਾਂਦਾ ਹੈ ਕਿ ਇਹਨਾਂ ਨੇ ਸਾਡੇ ਤੇ ਹਮਲਾ ਕਰ ਦਿੱਤਾ, ਜੇਲ੍ਹ ਭੇਜ ਦਿੱਤਾ, ਉਸ ਤੋਂ ਬਾਅਦ ਕੋਰਟ ਨੇ ਜ਼ਮਾਨਤ ਦੇ ਦਿੱਤੀ।
ਜੀ।
ਹੁਣ ਜਿਹੜੀ ਉਹ ਔਰਤ ਆਈ ਆ ਬਾਹਰ, ਉਹਦੇ ਤੇ ਸੱਟਾਂ ਦੇ ਨਿਸ਼ਾਨ ਨੇ, ਉਹਦਾ ਤੇ ਜਬਾੜਾ ਹਿੱਲਿਆ ਪਿਆ, ਮਤਲਬ ਕਿ ਜਿਸ ਤੇ ਕਿਹਾ ਗਿਆ ਕਿ ਇਸਨੇ ਹਮਲਾ ਕੀਤਾ ਸੀਗਾ।
ਹੂੰ ਹੂੰ ਜੀ। ਹੂੰ ਹੂੰ
ਉਸ ਤੋਂ ਬਾਅਦ ਤੁਸੀਂ ਗੱਲ ਨੂੰ ਥੋੜਾ ਜਿਹਾ ਸਮਝ ਲੈਣਾ।
ਹੂੰ ਹੂੰ
ਉਸ ਤੋਂ ਬਾਅਦ ਬਈ ਉਹਨੂੰ ਜੇਲ੍ਹ ਭੇਜ ਦਿੱਤਾ, ਕੋਰਟ ਨੇ ਬੇਲ ਦੇ ਦਿੱਤੀ।
ਹੂੰ ਹੂੰ
ਇਹ ਹੁਣ ਆਪਣੇ ਆਪ ਦੇ ਵਿੱਚ ਬੜੀ ਹੈਰਾਨਗੀ ਵਾਲੀ ਗੱਲ ਆ ਕਿ ਉਹਨੇ ਆ ਕੇ ਜੋ ਆਪਣੀ ਦਰਦ ਗਾਥਾ ਸੁਣਾਈ ਆ ਕਿ ਅਸੀਂ ਆਪਣਾ ਰੈਸਟੋਰੈਂਟ ਬੰਦ ਕਰਕੇ ਮੰਗੇਤਰ ਦੇ ਨਾਲ ਮੈਂ ਬਲਕਿ ਜਦੋਂ ਨਿਕਲੀ ਤੇ ਕੁਝ ਬੰਦਿਆਂ ਨੇ ਰਾਹ 'ਚ ਘੇਰ ਲਿਆ, ਸਾਡੇ ਨਾਲ ਕੁੱਟਮਾਰ ਕਰਨ ਲੱਗੇ।
ਹੂੰ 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 ਹੂੰ
ਮੈਂ ਜਿਵੇਂ ਜਿਵੇਂ ਤੁਹਾਨੂੰ ਦੱਸਿਆ ਤਕਰੀਬਨ ਉਹ ਸਾਰਾ ਕੁਛ ਹੀ ਆ ਜਾਣਾ।
ਜੀ ਜੀ।
ਉੱਥੋਂ ਭੱਜ ਕੇ ਉਹ ਕਹਿੰਦੇ ਕਿ ਅਸੀਂ ਭਰਤਪੁਰ ਥਾਣੇ ਪਹੁੰਚੇ ਹਾਂ।
ਠੀਕ ਹੈ।
ਉੱਥੇ ਇੱਕ ਜਿਹੜੀ ਜਨਾਨਾ ਪੁਲਿਸ ਮੁਲਾਜ਼ਮ ਸੀ ਉਹ ਬੈਠੀ ਸੀ, ਉਹ ਵੀ ਨਾਈਟੀ ਪਾ ਕੇ, ਤੇ ਉਹਨੇ ਕੋਈ ਆਨਾਕਾਨੀ ਕੀਤੀ।
ਹੂੰ ਹੂੰ
ਜਦੋਂ ਉਹਨੂੰ ਥੋੜਾ ਜਿਹਾ ਇਹਨਾਂ ਨੇ ਤਾੜਿਆ ਕਿ ਤੁਸੀਂ ਸ਼ਿਕਾਇਤ ਦਰਜ ਕਰਵਾਓ, ਤਾਂ ਮਤਲਬ ਕਿ ਪੁਲਿਸ ਵਾਲੇ ਫਿਰ ਇਹਦੇ ਉੱਤੇ ਭੜਕ ਗਏ, ਕੁਝ ਪੀਸੀਆਰ ਵਾਲੇ ਹੋਰ ਆ ਗਏ, ਉਹਨਾਂ ਨੇ ਜਿਹੜਾ ਮੇਜਰ ਸੀਗਾ ਉਸ ਨੂੰ ਹਵਾਲਾਤ 'ਚ ਬੰਦ ਕਰ ਦਿੱਤਾ।
ਹੂੰ ਜੀ।
ਇਹਨੇ ਜਦੋਂ ਰੌਲਾ ਪਾਇਆ ਫਿਰ ਇਹ ਕਹਿੰਦੀ ਹੈ ਕਿ ਮੈਨੂੰ ਵੀ ਕੁੱਟਿਆ ਮਾਰਿਆ ਗਿਆ, ਮੇਰੀ ਜੈਕਟ ਦੇ ਨਾਲ ਬਾਹਾਂ ਬੰਨ੍ਹ ਦਿੱਤੀਆਂ ਗਈਆਂ, ਲੱਤਾਂ ਬੰਨ੍ਹ ਦਿੱਤੀਆਂ ਗਈਆਂ।
ਹੂੰ ਹੂੰ
ਇਸ ਤੋਂ ਬਾਅਦ ਇੱਕ ਪੁਲਿਸ ਵਾਲਾ ਆਇਆ, ਉਹਨੇ ਆਪਣਾ ਗੁਪਤ ਅੰਗ ਵਿਖਾਇਆ ਮੇਰੀ ਪੈਂਟ ਲਾਹ ਕੇ ਕਿ ਚੁੱਪ ਕਰਨਾ ਕਿ ਹੁਣ ਤੇਰੇ ਨਾਲ ਆ ਕਰੀਏ।
ਹੂੰ ਹੂੰ ਓ
ਤਾਂ ਮਤਲਬ ਕਿ ਇਹ ਸਾਰਾ ਕੁਝ ਉੱਥੇ ਵਾਪਰਦਾ ਰਿਹਾ। ਇਹ ਕਹਿ ਲਓ ਕਿ ਇਸ ਬੀਬੀ ਨੇ ਦੋਸ਼ ਲਾਏ ਨੇ ਬਾਹਰ ਨਿਕਲ ਕੇ, ਸਾਡੇ ਨਾਲ ਤਾਂ ਆ ਵਾਪਰਿਆ, ਤੇ ਉਹਨੂੰ ਸ਼ਾਇਦ ਏਮਸ ਦੇ ਵਿੱਚ ਦਾਖਲ ਵੀ ਜਿਹੜਾ ਹੈ ਨਾ ਉਹ ਕਰਵਾਉਣਾ ਪਿਆ ਸੀਗਾ।
ਹੂੰ ਹੂੰ
ਹੁਣ ਇਹ ਜਦੋਂ ਸਾਰੀ ਕਹਾਣੀ ਬਿਆਨੀ ਆ ਉਸ ਔਰਤ ਨੇ, ਤਾਂ ਸਾਰਾ ਹਿੱਲ ਗਿਆ ਦੇਸ਼, ਤੇ ਥਾਣੇ ਦੇ ਵਿੱਚ ਐਸਾ ਹੋਇਆ।
ਹੂੰ ਹੂੰ ਹੂੰ
ਹੁਣ ਦੇਖੋ ਪ੍ਰਵੀਨ ਜੀ, ਇਹਨਾਂ ਨੇ ਜੋ ਮਾਮਲਾ ਬਣਾਇਆ, ਵੈਸੇ ਤੇ ਇਹ ਅੱਧੀ ਰਾਤ ਦਾ ਮਾਮਲਾ ਹੈ, ਮੈਂ ਪੁਲਿਸ ਨੂੰ ਵੀ ਚੰਗੀ ਤਰ੍ਹਾਂ ਜਾਣਦਾ ਤੇ ਇੰਡੀਆ ਦੀ ਪਬਲਿਕ ਨੂੰ ਵੀ ਚੰਗੀ ਤਰ੍ਹਾਂ ਜਾਣਦਾ।
ਹੂੰ ਹੂੰ
ਰਾਤ ਨੂੰ ਖਾਧੀ ਪੀਤੀ ਹੁੰਦੀ ਆ, ਪੁਲਿਸ ਨਾਲ ਕਈ ਵਾਰ ਝੜਪ ਵੀ ਹੋ ਜਾਂਦੀ ਆ, ਇਹਦੇ 'ਚ ਕੋਈ ਸ਼ੱਕ ਨਹੀਂ।
ਜੀ। ਹੂੰ ਹੂੰ
ਗੱਲ ਇਹ ਆ ਕਿ ਜੇ ਮੰਨ ਲਓ ਕੋਈ ਇਸ ਤਰ੍ਹਾਂ ਬਦਤਮੀਜ਼ੀ ਕਰਦਾ ਹੈ, ਚਾਹੇ ਪੁਲਿਸ ਸੜਕ ਤੇ ਹੈ ਚਾਹੇ ਥਾਣੇ 'ਚ ਹੈ, ਤਾਂ ਪੁਲਿਸ ਦਾ ਕੰਮ ਕੀ ਹੁੰਦਾ ਕਿ ਇੱਕ ਵਾਰੀ ਬੰਦੇ ਨੂੰ ਜਿਵੇਂ ਮਰਜ਼ੀ ਹੈ, ਇੱਕ ਵਾਰੀ ਤੁਸੀਂ ਹਵਾਲਾਤ 'ਚ ਪਾ ਦਿਓ, ਜਦੋਂ ਉਹਦਾ ਕੋਈ ਲੈ ਜਾਏਗਾ ਖਾਧਾ ਪੀਤਾ ਸਮਾਨ, ਸਵੇਰੇ ਉਹਦਾ ਬਾਹਲੀ ਗੱਲ ਹੈ ਚਲਾਨ ਕਰ ਦਿਓ ਜਾਂ ਉਹਨੂੰ ਵਾਰਨਿੰਗ ਦੇ ਕੇ ਛੱਡ ਦਿਓ।
ਹੂੰ ਹੂੰ ਹੂੰ
ਠੀਕ ਹੈ ਨਾ ਸਾਹਿਬ? ਆਹ ਹੁੰਦਾ ਪ੍ਰੋਸੀਜਰ ਪੁਲਿਸ ਦਾ।
ਹੂੰ
ਕੋਈ ਵੀ ਬੰਦਾ ਹੈ ਉਹਦੀ ਡਾਕਟਰੀ ਕਰਾ ਲੈਂਦੇ, ਮੁਲਾਜ਼ਾ ਕਰਵਾ ਲੈਂਦੇ, ਕਿਸ ਨੇ ਵਾਕਿਆ ਖਾਧਾ ਪੀਤਾ। ਜੇ ਇਹਨਾਂ ਨੇ ਕੁਝ ਐਸਾ ਵੈਸਾ ਕੀਤਾ ਹੈ ਜਿਹੜਾ ਪੁਲਿਸ ਦਾ ਦੋਸ਼ ਹੈ ਕਿ ਪੁਲਿਸ ਤੇ ਜੀ ਹਮਲਾ ਜਾਂ ਫਲਾਂ, ਤਾਂ ਡਾਕਟਰੀ ਮੁਲਾਜ਼ਾ ਜਿਹੜਾ ਉਹ ਕਰਵਾ ਕੇ ਰਿਪੋਰਟ ਨਾਲ ਨੱਥੀ ਕੀਤੀ ਹੁੰਦੀ ਕਿ ਹਾਂ ਬਾਈ ਸਾਰਾ ਕੁਛ ਹੈ, ਤਾਂ ਅੱਜ ਉਹ ਜਨਤਕ ਵੀ ਕਰਦੇ।
ਹੂੰ ਹੂੰ
ਹੁਣ ਇਸ ਮਾਮਲੇ ਦੇ ਵਿੱਚ ਨਵੀਨ ਪਟਨਾਇਕ ਨੇ ਜਾਂ ਹੋਰ ਜਿਹੜੇ ਦੂਜੇ ਤੀਜੇ ਵਿਰੋਧੀ ਧਿਰ ਵਾਲੇ ਆ, ਸਾਰਿਆਂ ਨੇ ਸਵਾਲ ਚੁੱਕੇ ਨੇ। ਇਹਦੀ ਜਾਂਚ ਪੜਤਾਲ ਹੁਣ ਕਰੇਗੀ ਪੁਲਿਸ। ਵੈਸੇ ਉਹਨਾਂ ਨੇ ਮਾਮਲਾ ਦਰਜ ਕਰ ਲਿਆ, ਪਰ ਥਾਣੇ ਦੇ ਅੰਦਰ ਜੋ ਇਹ ਹੋਇਆ ਇਹ ਤੇ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ।
ਹੂੰ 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 ਹੂੰ
ਮੈਂ ਜਿਵੇਂ ਕਿਹਾ ਕਿ ਸੰਭਾਵਨਾ ਇਹ ਵੀ ਹੁੰਦੀ ਹੈ ਕਿ ਕਈ ਵਾਰ ਗਲਤੀ ਪਬਲਿਕ ਦੇ ਵਿੱਚੋਂ ਵੀ ਬੰਦੇ ਅੰਦਰ ਹੁੰਦੀ ਹੈ, ਉਹ ਫਿਰ ਆਪਣੀ ਗੱਲ ਨੂੰ ਦੂਜੇ ਪਾਸੇ ਵੀ ਤੋਰ ਲੈਂਦੇ ਆ।
ਹੂੰ
ਪਰ ਰੌਲਾ ਇਹ ਹੈ ਕਿ ਇੰਨੀਆਂ ਸੱਟਾਂ ਲੱਗਣ ਦਾ ਕੀ ਮਤਲਬ ਹੈ?
ਹੂੰ ਹੂੰ ਜੀ।
ਕਿਉਂਕਿ ਜੇਲ੍ਹ ਦੇ ਵਿੱਚ ਤੇ ਸੱਟਾਂ ਨਹੀਂ ਨਾ ਲੱਗ ਸਕਦੀਆਂ।
ਹੂੰ
ਸੱਟਾਂ ਤੇ ਲੱਗੀਆਂ ਤਾਂ ਮਤਲਬ ਕਿ ਤੁਸੀਂ ਮੈਡੀਕਲ ਵੀ ਨਹੀਂ ਕਰਵਾਇਆ, ਜਿਹੜਾ ਬਾਅਦ ਦੇ ਵਿੱਚ ਉਹਨੂੰ ਬੇਲ ਲੈ ਕੇ, ਕਿਉਂਕਿ ਵਕੀਲ ਸੀ ਪੇਸ਼ੇ ਤੋਂ ਵੀ, ਉਹਨੂੰ ਵਕੀਲ ਲੈ ਕੇ ਮੈਡੀਕਲ ਕਰਵਾਉਣਾ ਪੈਂਦਾ।
ਹੂੰ ਹੂੰ ਹੂੰ
ਸੋ ਇਸ ਕਰਕੇ ਪੁਲਿਸ ਇਸ ਮਾਮਲੇ 'ਚ ਡੈਫੀਨਿਟਲੀ ਫਸੇਗੀ ਫਸੇਗੀ।
ਹੂੰ
ਪਰ ਇਹ ਜਿਹੜੀ ਦਰਿੰਦਗੀ ਦੀ ਕਹਾਣੀ ਹੈ, ਇਹ ਕਿਤੇ ਇੱਕ ਥਾਣੇ ਦੀ ਕਹਾਣੀ ਨਹੀਂ, ਬਹੁਤ ਬਹੁਤ ਮੌਕਿਆਂ ਤੇ ਇਸ ਤਰ੍ਹਾਂ ਹੈ। ਸਾਡੇ ਪੰਜਾਬ 'ਚ ਇੱਕ ਕਬੱਡੀ ਕਬੱਡੀ ਖਿਡਾਰੀ ਜਿਹੜਾ ਬੀਤੇ ਦਿਨੀ ਸੁਸਾਈਡ ਕਰ ਜਾਂਦਾ, ਉਹਦਾ ਕਾਰਨ ਇਹੀ ਸੀ ਕਿ ਥਾਣੇ ਦੇ ਵਿੱਚ ਉਹਨੂੰ ਜ਼ਲਾਲਤ ਪਰਿਸਥਿਤੀ ਦਾ ਸਾਹਮਣਾ ਕਰਨਾ ਪੈਂਦਾ। ਇਹ ਬਹੁਤ ਸਾਰੇ ਥਾਣਿਆਂ ਦੀ ਕਹਾਣੀ ਹੈ।
ਹੂੰ ਜੀ ਬਿਲਕੁਲ। ਤੇ ਮੈਨੂੰ ਜੀ ਅਗਲੀ ਖਬਰ ਦੇ ਵੱਲ ਵਧੀਏ, ਗੱਲ ਕਰੀਏ ਸੁਪਰੀਮ ਕੋਰਟ ਦੀ। ਸੁਪਰੀਮ ਕੋਰਟ ਦੇ ਵਿੱਚ ਹੀ ਹੋ ਗਿਆ ਜੀ ਫਰਜ਼ੀਵਾੜਾ।
ਆ ਇਹ ਵੀ ਬੜੀ ਹੈਰਾਨਗੀ ਦੀ ਗੱਲ ਆ। ਇੱਥੇ ਜਗੋਂ ਤੇਰਵੀਆਂ, ਜਗੋਂ ਚੌਦਵੀਆਂ, ਜਗੋਂ ਪੰਦਰਵੀਆਂ, ਜਗੋਂ ਸੋਲਵੀਆਂ, ਪਤਾ ਨਹੀਂ ਕਿਹੜੀਆਂ ਕਿਹੜੀਆਂ ਜਗੋਂ ਹੁੰਦੀਆਂ ਨੇ।
ਹੂੰ ਹੂੰ ਹੂੰ
ਦਰਅਸਲ ਕੀ ਆ ਕਿ ਸੁਪਰੀਮ ਕੋਰਟ ਨੇ ਇੱਕ ਪਟੀਸ਼ਨ ਦੇ ਮਾਮਲੇ 'ਚ ਫਰਜ਼ੀਵਾੜਾ ਪਾਇਆ।
ਜੀ।
ਦਰਅਸਲ ਕੀ ਆ ਕਿ ਕੋਈ ਪਟੀਸ਼ਨ ਲੱਗੀ ਸੀਗੀ, ਯਾਨੀ ਜਿਹੜੀ ਹੁੰਦੀ ਹੈ ਨਾ ਸਪੈਸ਼ਲ ਲੀਵ ਪਟੀਸ਼ਨ ਬੋਲਦੇ ਉਹਨੂੰ, ਐਸ ਐਲ ਪੀ ਕਹਿੰਦੇ ਆ।
ਹੂੰ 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 ਹੂੰ
ਤਾਂ ਇਹਦੇ ਵਿੱਚ ਹੁਣ ਹੋਇਆ ਕੀ ਆ ਕਿ ਭਗਵਾਨ ਸਿੰਘ ਬਨਾਮ ਸਟੇਟ ਆਫ ਯੂਪੀ ਮਾਮਲਾ ਸੀ ਕੋਈ।
ਜੀ।
ਪਟੀਸ਼ਨ ਕਰਤਾ ਸੀ ਜਿਹੜਾ ਭਗਵਾਨ ਸਿੰਘ, ਉਸਨੇ ਆ ਕੇ ਸੁਪਰੀਮ ਕੋਰਟ 'ਚ ਕਿਹਾ ਕਿ ਉਸਨੇ ਤੇ ਕਦੇ ਕੇਸ ਦਾਖਲ ਹੀ ਨਹੀਂ ਕੀਤਾ।
ਹੂੰ
ਤੇ ਨਾ ਹੀ ਉਹ ਕਦੇ ਕਿਸੇ ਵਕੀਲ ਨੂੰ ਮਿਲਿਆ ਹੈ, ਨਾ ਹੀ ਉਸਨੇ ਕੋਈ ਜਿਹੜੀ ਹੁੰਦੀ ਆ ਵਕਾਲਤ ਪੈਰੋਕੈਰੀ ਉਹਦੇ ਵਾਸਤੇ ਰੱਖਿਆ।
ਹੂੰ ਹੂੰ ਹੂੰ।
ਹੁਣ ਜਦ ਕਿ ਕੇਸ ਨਾਲ ਜੁੜੇ ਵਕਾਲਤਨਾਮੇ ਤੇ ਪਟੀਸ਼ਨਰ ਭਗਵਾਨ ਸਿੰਘ ਦੇ ਦਸਤਖਤ ਮੌਜੂਦ ਸੀਗੇ।
ਅੱਛਾ।
ਇੰਨਾ ਹੀ ਨਹੀਂ, ਦਸਤਖਤ ਤੇ ਦਸਤਾਵੇਜ਼ ਜਿਹੜੇ ਹੁੰਦੇ ਉਹ ਨੋਟਰੀ ਤੋਂ ਤਸਦੀਕ ਕਰਾਏ ਜਾਂਦੇ ਆ। ਹਾਈ ਕੋਰਟ 'ਚ ਜੇ ਤੁਸੀਂ ਵਕੀਲ ਕਰੋਗੇ ਨਾ ਸਾਹਿਬ ਜਾ ਕੇ ਜਾਂ ਸੁਪਰੀਮ ਕੋਰਟ 'ਚ, ਤਾਂ ਉੱਥੇ ਕੀ ਹੁੰਦਾ ਹੈ ਕਿ ਬਕਾਇਦਾ ਤੁਹਾਨੂੰ ਪਹਿਲਾਂ ਨੋਟਰੀ ਕੋਲ ਜਾਣਾ ਪੈਂਦਾ,
ਹੂੰ ਹੂੰ ਹੂੰ। ਹੂੰ।
ਨੋਟਰੀ ਅਟੈਸਟਡ ਕਰਦਾ ਹੈ ਤੇ ਫਿਰ ਉਸ ਤੋਂ ਬਾਅਦ ਵਕੀਲ ਕੇਸ ਲੜਦਾ ਹੈ।
ਹੂੰ।
ਇਹ ਸਾਡੇ ਆਪਣੇ ਨਿੱਜੀ ਤਜਰਬੇ ਨੇ।
ਜੀ। ਜੀ।
ਛੋਟੀਆਂ ਕੋਰਟਾਂ 'ਚ ਸ਼ਾਇਦ ਇਹ ਫਾਰਮੈਲਿਟੀ ਨਾ ਵੀ ਚੱਲਦੀ ਹੋਵੇ, ਇਕੱਲਾ ਵਕਾਲਤਨਾਮਾ ਲੈ ਲਿਆ ਜਾਂਦਾ, ਦਸਤਖਤ ਕਰਵਾ ਲਏ ਜਾਂਦੇ।
ਹੂੰ ਹੂੰ।
ਹੁਣ ਨੋਟਰੀ ਦੇ ਵੀ ਅਟੈਸਟਡ ਮੋਹਰ ਦਸਤਖਤ ਹੋਣਗੇ, ਉਧਰੋਂ ਉਹਦੇ ਵੀ ਦਸਤਖਤ ਨੇ। ਤਾਂ ਸੁਪਰੀਮ ਕੋਰਟ ਨੇ ਆਖਿਆ ਕਿ ਘਾਲਾ ਮਾਲਾ ਕੀ ਹੈ, ਜਿਹਦੇ ਨਾਮ ਤੇ ਪਟੀਸ਼ਨ ਲੱਗੀ ਆ ਉਹ ਆ ਕੇ ਕਹਿੰਦਾ ਕਿ ਹਜ਼ੂਰ ਮੈਂ ਤੇ ਕਦੇ ਕਿਸੇ ਵਕੀਲ ਨੂੰ ਮਿਲਿਆ ਹੀ ਨਹੀਂ,
ਹੂੰ। ਹੂੰ ਹੂੰ ਹੂੰ।
ਮੈਂ ਤੇ ਕਦੇ ਕੋਈ ਪਟੀਸ਼ਨ ਪਾਈ ਹੋਈ ਨਹੀਂ,
ਜੀ।
ਤੇ ਤੁਸੀਂ ਕਹਿੰਦੇ ਹੋ ਕਿ ਆਹ ਵੇਖੋ ਜੀ ਦਸਤਖਤ ਨੇ, ਆਹ ਵੇਖੋ ਜੀ ਕਿ ਇਹਦੇ ਵਿੱਚ ਨੋਟਰੀ ਅਟੈਸਟਿੰਗ ਹੈ। ਹਾਂ, ਉਹ ਤਾਂ ਫਿਰ ਕਹਿੰਦੇ ਕਿ ਤੁਸੀਂ ਕੋਰਟ ਅਫਸਰ ਹੁੰਦੇ ਹੋ, ਵਕੀਲ ਜਿਹੜੇ ਆ, ਤਾਂ ਇਹ ਤੇ ਫਿਰ ਗਲਤ ਮਕਸਦ ਹਾਸਲ ਕਰਨ ਲਈ ਗਲਤ ਮੁਕੱਦਮੇਬਾਜ਼ੀ 'ਚ ਜੇ ਤੁਸੀਂ ਸ਼ਾਮਲ ਹੋ ਰਹੇ ਹੋ ਤਾਂ ਇਹਦਾ ਮਤਲਬ ਹੈ ਕਿ ਇੱਕ ਪਵਿੱਤਰ ਪੇਸ਼ੇ ਦੀ ਜੋ ਮਰਿਆਦਾ ਟੁੱਟ ਰਹੀ ਹੈ।
ਹੂੰ। ਹੂੰ।
ਤਾਂ ਫਿਰ ਇਸ ਫਰਜ਼ੀਵਾੜੇ ਨੂੰ ਫੜਨ ਵਾਸਤੇ ਕਹਿੰਦੇ ਕਿ ਕਿਉਂ ਨਾ ਸੀਬੀਆਈ ਨੂੰ ਆਪਾਂ ਆਵਾਜ਼ ਮਾਰੀਏ।
ਹੂੰ।
ਤਾਂ ਉਹਨਾਂ ਕਿਹਾ ਕਿ ਸੀਬੀਆਈ ਹੁਣ ਜਾਂਚ ਕਰੇ ਕਿ ਇਹ ਮਸਲਾ ਕੀ ਚੱਲ ਰਿਹਾ। ਤਾਂ ਤੁਸੀਂ ਦੇਖੋ ਕਿ ਸੁਪਰੀਮ ਕੋਰਟ ਦੇ ਵਿੱਚ ਵੀ ਫਰਜ਼ੀਵਾੜੇ, ਸੁਪਰੀਮ ਕੋਰਟ ਦੀ ਤੇ ਕੱਲ ਵੈਬਸਾਈਟ ਸ਼ਾਇਦ ਨਹੀਂ, ਸ਼ਾਇਦ ਯੂਟਿਊਬ ਚੈਨਲ ਹੀ ਹੈਕ ਹੋ ਗਿਆ ਸੀਗਾ ਇੰਡੀਆ, ਉੱਥੇ ਤੇ ਕ੍ਰਿਪਟੋ ਕਰੰਸੀ ਦੀਆਂ ਵੀਡੀਓ ਚੱਲਣ ਡਈਆਂ ਸੀ।
ਜੀ। ਉਹ ਅੱਛਾ।
ਮੈਂ ਕਿਹਾ ਆਹ ਸੁਪਰੀਮ ਕੋਰਟ ਨੇ ਕੀ ਕੰਮ ਸ਼ੋ ਲਿਆ, ਬਾਅਦ ਚ ਪਤਾ ਲੱਗਿਆ ਕਿ ਬਈ ਉੱਥੇ ਚੈਨਲ ਹੀ ਹੈਕ ਹੋ ਗਿਆ।
ਹੂੰ।
ਸੋ ਸੁਪਰੀਮ ਕੋਰਟ 'ਚ ਵੀ ਲੋਕ ਫਰਜ਼ੀਵਾੜਾ ਕਰਨ ਤੋਂ ਗੁਰੇਜ਼ ਨਹੀਂ ਕਰਦੇ, ਪਰ ਜੇ ਮੰਨ ਲਓ ਇਹ ਫਰਜ਼ੀਵਾੜਾ ਹੋਇਆ ਕਿਉਂਕਿ ਉਕਤ ਪਟੀਸ਼ਨ ਕਰਤਾ ਜਿਸ ਦੇ ਨਾਮ ਤੇ ਪਟੀਸ਼ਨ ਆ, ਉਹ ਤੇ ਕਹਿੰਦਾ ਕਿ ਮੈਨੂੰ ਤੇ ਕੋਈ ਪਤਾ ਸੁਰ ਨਹੀਂ ਹੈ, ਤੇ ਉਹ ਕਹਿੰਦੇ ਆ ਕਿ ਸਾਰਾ ਕੁਝ ਮੌਜੂਦ ਹੈ।
ਹੂੰ ਹੂੰ। ਹੂੰ ਹੂੰ।
ਤੁਹਾਡਾ ਮਤਲਬ ਇਹ ਆ ਕਿ ਜੇ ਕਿਸੇ ਨੇ ਕੀਤਾ ਹੋਇਆ ਏਦਾਂ ਤੇ ਬਹੁਤ ਫਿਰ ਕਸੂਤਾ ਫਸੇਗਾ।
ਹੂੰ ਹੂੰ। ਜੀ। ਤੇ ਅਗਲੀ ਖਬਰ ਦੇ ਵੱਲ ਵਧੀਆ ਮਿੰਟੂ ਜੀ ਗੱਲ ਕਰੀਏ ਆਪਾਂ, ਵਿਦਿਆਰਥੀਆਂ ਦੀ ਤਿਆਰੀ ਵਾਸਤੇ ਕਹਿੰਦੇ ਨਿਗੂਣੀ ਰਾਸ਼ੀ ਜਾਰੀ ਹੋਈ ਹੈ ਜੀ।
ਆਹੀ ਤੇ ਬਿਪਤਾ ਹੈ ਨਾ ਪਰਮੀਤ ਜੀ।
ਹੂੰ ਹੂੰ।
ਗੱਲ ਇਹ ਆ ਕਿ ਨੈਸ਼ਨਲ ਅਚੀਵਮੈਂਟ ਸਰਵੇ ਹੁੰਦਾ ਇੱਕ, ਨੈਸ ਬੋਲਦੇ ਨੇ ਉਹਨੂੰ, ਨੈਸ, ਨਾਸ ਨਹੀਂ ਨੈਸ।
ਜੀ ਜੀ। ਹੂੰ ਹੂੰ।
ਤਾਂ ਗੱਲ ਇਹ ਆ ਕਿ ਜਿਹੜਾ ਇਹ ਨੈਸ਼ਨਲ ਅਚੀਵਮੈਂਟ ਸਰਵੇ ਹੈ ਨੈਸ, ਤਾਂ ਇਹਦੇ ਵਿੱਚ ਜਿੱਦਾਂ ਹਰ ਸਾਲ ਨਵੰਬਰ ਦੇ ਵਿੱਚ ਨਾ ਸਾਇੰਸ, ਸਮਾਜਿਕ ਸਿੱਖਿਆ ਤੇ ਗਣਿਤ, ਇਹ ਮਤਲਬ ਕਿ ਮੈਂ ਤਾਂ ਵੈਸੇ ਸਮਾਜਿਕ ਸਿੱਖਿਆ ਹੀ ਠੀਕ ਠਾਕ ਮਾੜੀ ਮੋਟੀ ਕਰ ਲੈਂਦਾ ਸੀ, ਬਾਕੀਆਂ ਤੇ ਆਪਣੇ ਹੱਥ ਖੜੇ ਹੀ ਸੀਗੇ ਤਕਰੀਬਨ।
ਹੂੰ ਹੂੰ। ਹੂੰ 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 ਹੂੰ
ਤਾਂ ਕਹਿੰਦੇ ਕਿ ਸੂਬੇ ਦੀ ਮਾਂ ਬੋਲੀ 'ਚ ਇਹਨਾਂ ਦਾ ਟੈਸਟ ਲਿਆ ਜਾਂਦਾ ਹੈ।
ਜੀ।
ਤਾਂ ਇਸ ਟੈਸਟ ਦੇ ਆਧਾਰ ਤੇ ਹੀ ਵਿਦਿਆਰਥੀਆਂ ਦੀ ਜੋ ਮਤਲਬ ਕਿ ਗ੍ਰੈਡੇਸ਼ਨ ਬਣਦੀ ਹੈ ਸਟੇਟ ਵਾਈਜ਼ ਉੱਤੇ ਓਵਰਆਲ, ਕਿਉਂਕਿ ਨੈਸ਼ਨਲ ਅਚੀਵਮੈਂਟ ਸਰਵੇ ਹੋ ਗਿਆ ਨਾ, ਤਾਂ ਫਿਰ ਪਤਾ ਲੱਗਦਾ ਕੌਣ ਕਿੰਨੇ ਪਾਣੀ, ਜਿਵੇਂ ਨਾ ਆ ਦੇਖੇ ਸਾਰਾ ਇਸਮੇਂ ਹੈ ਕਿਤਨਾ ਦਮ, ਤਾਂ ਇੱਕ ਤਰ੍ਹਾਂ ਨਾਲ ਦਮ ਖਮ ਵਿਖਾਉਣ ਵਾਲੀ ਗੱਲ।
ਹੂੰ ਹੂੰ ਜੀ। ਹੂੰ ਜੀ।
ਹੁਣ ਇਹਦੀ ਤਿਆਰੀ ਆਰੰਭ ਹੋ ਜਾਂਦੀ ਆ, ਮਤਲਬ ਕਿ ਜਿਹੜੇ ਸਟੂਡੈਂਟ ਮੈਦਾਨ 'ਚ ਉਤਾਰਨੇ ਹੁੰਦੇ ਨੇ ਕਿਸੇ ਵੀ ਸਟੇਟ ਨੇ, ਉਹਨਾਂ ਦੀ ਤਿਆਰੀ ਸਟਾਰਟ ਹੋ ਜਾਂਦੀ ਆ ਦੋ ਚਾਰ ਮਹੀਨੇ ਪਹਿਲਾਂ ਕਿ ਇਸ ਸਰਵੇ 'ਚ ਸਾਡੀ ਸਥਿਤੀ ਜਿਹੜੀ ਆ ਉਹ ਬਹੁਤੀ ਖਸਤਾ ਨਾ ਹੋਵੇ।
ਹੂੰ ਹੂੰ ਜੀ। ਹੂੰ।
ਤਾਂ ਹੁਣ ਜੋ ਸਿੱਖਿਆ ਅਤੇ ਸਿਹਤ ਦੇ ਨਾਮ ਤੇ ਨੂਰੇ ਸਤੌਜ ਮੁੱਖ ਮੰਤਰੀ ਬਣੇ ਨੇ, ਉਹਨਾਂ ਦੇ ਆਪਣੇ ਰਾਜ ਦੇ ਵਿੱਚ ਜੋ ਨੈਸ ਦੀ ਤਿਆਰੀ ਆ, ਉਹਦੇ ਵਾਸਤੇ ਜਨਾਬ ਜਿਹੜੀ ਇਹਨਾਂ ਨੇ ਮਾਲੀ ਇਮਦਾਦ ਦੇਣੀ ਸਟਾਰਟ ਕੀਤੀ ਆ, ਉਹ ਪਰ ਸਟੂਡੈਂਟ ਦਸ ਰੁਪਏ ਆ।
ਠੀਕ ਹੈ ਜੀ। ਹੂੰ ਹੂੰ ਹੂੰ
ਦਸ ਰੁਪਏ, ਯਾਨੀ ਜੇ ਇੱਕ ਬੱਚਾ ਕਹਿ ਲਓ ਕਿ ਰੋਜ਼ਾਨਾ ਨਹੀਂ ਤਾਂ ਕਿਤੇ ਮਹੀਨੇ 'ਚ ਸੌ ਜਾਂ ਇੱਕ ਸੌ ਪੇਜ ਹੀ ਕਢਾਵੇ ਨਾ, ਪ੍ਰਿੰਟ ਕਰਵਾਵੇ, ਤਾਂ ਸਰ ਚਾਰ ਪੰਜ ਰੁਪਏ 'ਚ ਤੇ ਇੱਕ ਪੇਜ ਪੈਂਦਾ।
ਹੂੰ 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 ਹੂੰ
ਜੇ ਮੰਨ ਲਓ ਕਿਸੇ ਵੀ ਸਿਲੇਬਸ ਦਾ ਕੋਈ ਪ੍ਰਿੰਟ ਆਊਟ ਕਢਾਉਣਾ ਹੈ ਤਾਂ ਤੁਸੀਂ ਪਰ ਪੇਜ ਪੇ ਕਰੋਗੇ ਦੋ ਚਾਰ ਜਿੰਨੇ ਵੀ ਰੁਪਏ ਬਣ, ਤਾਂ ਤੁਹਾਡੇ ਦਸ ਰੁਪਏ ਕੀ ਰਹਿ ਗਏ?
ਜੀ। ਹੂੰ ਹੂੰ
ਸੋ ਗੱਲ ਇਹ ਹੈ ਕਿ ਇਹ ਜੇ ਆਪਾਂ ਦੇਖੀਏ ਪੇਜਾਂ ਪੇਜਾਂ ਦਾ ਹੀ ਖਰਚਾ ਮੇਰੇ ਖਿਆਲ ਦੇ ਨਾਲ ਇੱਕ ਸਟੂਡੈਂਟ ਦਾ ਨਾ ਪੰਜ ਸੱਤ ਸੌ ਰੁਪਏ ਹੋ ਜਾਂਦਾ, ਤੇ ਜਿਹੜੇ ਹੁਣ ਅਧਿਆਪਕ ਖਰਚ ਕਰਨਗੇ ਜਾਂ ਬੱਚੇ ਆਪਣੇ ਘਰੋਂ ਖਰਚ ਕਰਨਗੇ।
ਜੀ।
ਸੋ ਗੱਲ ਇਹ ਆ ਕਿ ਅਸੀਂ ਕਿਹੋ ਜਿਹੇ ਕੁਝ ਮਜ਼ਾਕ ਕਰ ਰਹੇ ਹਾਂ ਆਪਣੇ ਭਵਿੱਖ ਦੇ ਨਾਲ।
ਹੂੰ ਹੂੰ
ਗੱਲਾਂ ਅਸੀਂ ਕਰਦੇ ਹਾਂ ਸਕੂਲ ਆਫ ਐਮੀਨੈਂਸ ਦੀਆਂ, ਬੜੀਆਂ ਬੜੀਆਂ ਮਸ਼ਹੂਰੀਆਂ ਦਿੰਦੇ ਹਾਂ।
ਹੂੰ
ਸਾਡੀ ਹਾਲਤ ਆ ਹੈ ਸਰ ਕਿ ਨੈਸ ਵਰਗੇ ਜਿਹੜੇ ਮਤਲਬ ਕਿ ਬਹੁਤ ਵਧੀਆ ਢੰਗ ਦੇ ਸਰਵੇ ਹੁੰਦੇ ਆ, ਉਹਦੇ ਵਿੱਚ ਸਾਡੀ ਤਿਆਰੀ ਇਹ ਆ ਕਿ ਦਸ ਰੁਪਈਏ ਅਸੀਂ ਇੱਕ ਬੱਚੇ ਨੂੰ ਦੇ ਕੇ ਆਖਣ ਡਏ ਆ ਕਿ ਲੈ ਬੱਚਾ ਕਰ ਤਿਆਰ।
ਹੂੰ ਹੂੰ
ਤੇ ਇਹ ਹੁਣ ਤੁਸੀਂ ਦੇਖ ਲਓ ਕਿ ਜਦੋਂ ਇਹ ਇਲੈਕਸ਼ਨ 'ਚ ਉਤਰਦੇ ਆ ਤਾਂ ਇਹਨਾਂ ਦੀ ਤਿਆਰੀ ਕਰੋੜਾਂ ਤੋਂ ਸਟਾਰਟ ਹੁੰਦੀ ਹੈ ਕਿ ਅਸੀਂ ਇਲੈਕਸ਼ਨ 'ਚ ਜਾਣਾ, ਪਹਿਲਾਂ ਹੁਣ ਦਿੱਲੀ 'ਚ ਜਾਣਾ, ਹਰਿਆਣੇ 'ਚ ਜਾਣਾ ਇਲੈਕਸ਼ਨ 'ਚ, ਤੇ ਐ ਐ ਥੋੜੀ ਮਤਲਬ ਕਿ ਚੱਲਣ ਡਿਆ ਸਾਰਾ ਕੁਛ ਇਹਨਾਂ ਦੇ ਅੰਦਰ।
ਹੂੰ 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 ਜੀ।
ਉਹ ਇਸੇ ਕਰਕੇ ਕਿ ਬਈ ਹੁਣ ਦਿਓ ਸਾਰਾ ਕੁਛ, ਤਾਂ ਗੱਲ ਇਹ ਹੈ ਕਿ ਜਦੋਂ ਤੁਸੀਂ, ਚਾਹੇ ਤੁਹਾਡਾ ਆਰਗੇਨਾਈਜੇਸ਼ਨ ਆ, ਚਾਹੇ ਤਨਜ਼ੀਮ ਆ, ਜਦੋਂ ਤੁਸੀਂ ਇੰਨੇ ਵੱਡੇ ਵੱਡੇ ਬਜਟ ਰੱਖ ਕੇ ਚੱਲਦੇ ਹੋ, ਤਾਂ ਜਿਹੜੇ ਬੱਚੇ ਆ ਉਹਨਾਂ ਵਾਸਤੇ ਤੁਸੀਂ ਦਸ ਰੁਪਈਏ ਦੇ ਰਹੇ ਹੋ ਤਿਆਰੀ ਵਾਸਤੇ, ਤਾਂ ਫਿਰ ਤਿਆਰੀ ਵੀ ਉਹੋ ਜਿਹੀ ਹੋਏਗੀ ਤਾਂ ਫਿਰ ਨਤੀਜਾ ਵੀ ਉਹੋ ਜਿਹਾ ਹੋਏਗਾ।
ਹੂੰ ਹੂੰ
ਸੋ ਆਹ ਹੈ ਸੂਰਤ ਹਾਲ ਸਾਹਿਬ।
ਜੀ ਜੀ, ਬਿਲਕੁਲ ਬਿਲਕੁਲ। ਆਪ ਤਾਂ ਆਪਦੇ ਵਾਰੀ ਤਾਂ ਮਿੰਟੂ ਜੀ ਹੁਣ ਦੇਖੋ ਹਜੇ ਸਤਾਈ ਕਿਤੇ ਦੂਰ ਹੈ ਤੇ ਉਹਦਾ ਫਿਕਰ ਪਹਿਲਾਂ ਹੀ ਹੋਇਆ ਪਿਆ, ਉਹਨੂੰ ਵੀ ਲਾ ਲਈਏ, ਇਹਨੂੰ ਵੀ ਲਾ ਲਈਏ, ਇਹਨੂੰ ਵੀ ਨਾਲ ਲੈ ਲਈਏ, ਉਹਨੂੰ ਫਲਾਣੇ ਨੂੰ ਚੇਅਰਮੈਨ ਲਾ ਲਈਏ, ਫਲਾਣੇ ਨੂੰ ਐਂ ਕਰ ਲਈਏ, ਜੋੜ ਤੋੜ ਆ। ਜਦੋਂ ਕੋਈ ਦਿੱਲੀੋਂ ਮਾੜਾ ਜਿਹਾ ਤੁਣਕਾ ਵੱਜ ਜਾਂਦਾ ਫਿਰ ਹੋਰ ਪਾਸੇ ਨੂੰ ਗੱਡੀ ਹੋ ਤੁਰਦੀ ਹੈ। ਪਰ ਜਿਹੜੇ ਬੱਚਿਆਂ ਦਾ ਤੁਸੀਂ ਜ਼ਿਕਰ ਕੀਤਾ ਉਹਨਾਂ ਦਾ ਤਾਂ ਹੁਣ ਰੱਬ ਹੀ ਆਸਰੇ ਹੈ, ਕਹਿਣ ਤੋਂ ਭਾਵ ਕੰਮ। ਅਗਲੀ ਗੱਲ ਕਰ ਲਈਏ ਮਿੰਟੂ ਜੀ, ਵੱਡੀ ਵਸੋਂ ਭਾਰਤ ਦੀ, ਪੰਜਾਬ ਦੀ, ਜਿਹੜੀ ਉਸ ਵੱਡਾ ਤਬਕਾ ਹੀ ਹੈ ਜਿਹੜਾ ਉਸ ਟੈਗ ਦੇ ਹੇਠਾਂ ਆਉਂਦਾ ਤੇ ਜਿਹੜਾ ਉਹਦੀ ਮਾਰ ਚੱਲ ਰਿਹਾ ਅਸਲ ਦੇ ਵਿੱਚ, ਬੇਰੁਜ਼ਗਾਰੀ। ਇਹ ਭੱਤਾ ਵੀ ਮਜ਼ਾਕ ਹੀ ਬਣ ਕੇ ਰਹਿ ਗਿਆ ਜੀ।
ਦੇਖੋ, ਅਨਇੰਪਲੋਇਮੈਂਟ ਤਾਂ ਮੇਰੇ ਖਿਆਲ ਦੇ ਨਾਲ ਇੱਕ ਗਲੋਬਲ ਸਮੱਸਿਆ ਹੀ ਹੈ ਵਿੱਚ, ਇਕੱਲੇ ਇੰਡੀਆ ਜਾਂ ਪੰਜਾਬ ਦੀ ਨਹੀਂ, ਵੈਸੇ ਗਲੋਬਲ ਸਮੱਸਿਆ।
ਹੂੰ ਹੂੰ ਜੀ।
ਪਰ ਫਰਕ ਇਹ ਹੁੰਦਾ ਕਿ ਹਰਿਆਣੇ ਦਾ ਮੈਂ ਡਾਟਾ ਕੱਢ ਕੇ ਦੇਖ ਰਿਹਾ ਸੀਗਾ ਕਿ ਇੱਕ ਮੌਕਾ ਆਇਆ ਜਦੋਂ ਤੀਹ ਫੀਸਦ ਅਨਇੰਪਲੋਇਮੈਂਟ ਚ ਚਲੇ ਗਏ ਉਹਨਾਂ ਦੇ।
ਹੂੰ ਹੂੰ ਜੀ।
ਤਾਂ ਤੁਸੀਂ ਇਹ ਦੇਖੋ ਕਿ ਹਰਿਆਣੇ ਦੇ ਵਿੱਚ ਅਨਇੰਪਲੋਇਮੈਂਟ, ਜਦ ਕਿ ਉਹਨਾਂ ਕੋਲ ਤਾਂ ਰੁਜ਼ਗਾਰ ਦੇ ਮੌਕੇ ਬਹੁਤ ਨੇ, ਇੰਡਸਟਰੀ 'ਚ ਜਾਂ ਹੋਰ ਦੂਜੀਆਂ ਤੀਜੀਆਂ ਚੀਜ਼ਾਂ ਤੇ ਸਾਡੇ ਤੋਂ ਅੱਗੇ ਨੇ।
ਹੂੰ ਸਾਡੇ ਨਾਲੋਂ ਜ਼ਿਆਦਾ ਇੰਡਸਟਰੀ ਆ। ਹੂੰ
ਤੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਇੱਕ ਸਮੱਸਿਆ ਹੈ। ਤਾਂ ਕੈਨੇਡਾ ਨੇ ਵੀ ਤਾਂ ਆਪਣੀ ਵੀਜ਼ਾ ਪਾਲਿਸੀ ਕੰਮ ਕਰਕੇ ਬਦਲੀ ਹੈ ਰੁਜ਼ਗਾਰ।
ਹੂੰ ਹੂੰ ਹੂੰ
ਸੋ ਇਹ ਇੰਗਲੈਂਡ ਦੇ ਵਿੱਚ ਵੀ ਇਹੀ ਸਮੱਸਿਆ, ਯਾਨੀ ਗਲੋਬਲੀ ਇਹ ਸਮੱਸਿਆ ਹੈਗੀ ਆ।
ਹੂੰ
ਪਰ ਗੱਲ ਇਹ ਆ ਕਿ ਤੁਸੀਂ ਉਸ ਬੇਰੁਜ਼ਗਾਰ ਨੂੰ ਜੋ ਗੁਜ਼ਾਰੇ ਵਾਸਤੇ ਜਾਂ ਕਹਿ ਲਓ ਕਿ ਅੱਗੇ ਮੌਕਿਆਂ ਵਾਸਤੇ ਤੁਸੀਂ ਤਿਆਰ ਰੱਖਣਾ ਜਾਂ ਤਿਆਰ ਕਰਨਾ, ਉਹਦੇ ਚ ਕੀ ਕਰ ਰਹੇ ਹੋ? ਤਾਂ ਪੰਜਾਬ ਦੀ ਇਹ ਸੂਰਤ ਹਾਲ ਹੈ ਜਨਾਬ ਕਿ ਕਿਸੇ ਵੇਲੇ ਦੱਸਦੇ ਆ ਕਿ ਦੋ ਹਜ਼ਾਰ ਛੇ ਸੱਤ ਦੇ ਦੌਰਾਨ ਅੜਤਾਲੀ ਸੌ ਤਿੰਨ ਬੇਰੁਜ਼ਗਾਰ ਜਿਹੜੇ ਸੀ ਉਹ ਭੱਤਾ ਹਾਸਲ ਕਰਦੇ ਸੀ,
ਹੂੰ ਹੂੰ
ਪਰ ਹੁਣ ਜ਼ਿਲ੍ਹਾ ਰੁਜ਼ਗਾਰ ਦਫ਼ਤਰਾਂ 'ਚ ਇਕੱਤੀ ਅਗਸਤ ਤੇਈ ਤੱਕ ਇੱਕ ਲੱਖ ਅਠਾਸੀ ਹਜ਼ਾਰ ਸੱਤ ਸੌ ਇਕਤਾਲੀ ਬੇਰੁਜ਼ਗਾਰ ਜਿਹੜੇ ਆ ਖੁਦ ਨੂੰ ਰਜਿਸਟਰ ਕਰਵਾ ਚੁੱਕੇ, ਜਿਨ੍ਹਾਂ ਚੋਂ ਇੱਕ ਲੱਖ ਤੀਹ ਹਜ਼ਾਰ ਇੱਕ ਸੌ ਸਤਾਹਠ ਲੜਕੇ ਜਦ ਕਿ ਅਠਵੰਜਾ ਹਜ਼ਾਰ ਪੰਜ ਸੌ ਚੁਹੱਤਰ ਲੜਕੀਆਂ।
ਹੂੰ ਹੂੰ
ਠੀਕ ਹੈ। ਪਰ ਦੋ ਹਜ਼ਾਰ ਬਾਈ ਤੇਈ ਦਾ ਜਦੋਂ ਅਸੀਂ ਅੰਕੜਾ ਚੈੱਕ ਕੀਤਾ, ਸਿੰਗਲ ਬੇਰੁਜ਼ਗਾਰ ਨੇ, ਮਤਲਬ ਕਿ ਇੱਕ ਵੀ ਬੇਰੁਜ਼ਗਾਰ ਨੇ ਕੋਈ ਭੱਤਾ ਹਾਸਲ ਨਹੀਂ ਕੀਤਾ।
ਹੂੰ
ਠੀਕ ਹੈ ਜੀ।
ਹੂੰ
ਤਾਂ ਮਤਲਬ ਕਿ ਹੁਣ ਇਹ ਜਿਹੜਾ ਭੱਤਾ ਹੈ, ਪਹਿਲੀ ਗੱਲ ਤੇ ਇਹ ਆ ਕਿ ਜੇ ਆਪਾਂ ਅੜਤਾਲੀ ਸੌ ਤਿੰਨ ਬੇਰੁਜ਼ਗਾਰਾਂ ਨੂੰ ਭੱਤਾ ਦੇਖੀਏ, ਉਸ ਟਾਈਮ ਛੇ ਸੱਤ ਚ ਪੈਂਹਠ ਲੱਖ ਬੱਤੀ ਹਜ਼ਾਰ ਅਠਾਹਠ ਰੁਪਏ ਡਿਸਟ੍ਰੀਬਿਊਟ ਕੀਤਾ ਗਿਆ।
ਹੂੰ ਹੂੰ
ਪਰ ਅੱਜ ਕੋਈ ਸਿੰਗਲ ਮੁੰਡਾ ਵੀ ਨਹੀਂ ਲੈ ਰਿਹਾ ਜਾਂ ਕੋਈ ਕੁੜੀ ਬੇਰੁਜ਼ਗਾਰ ਹੈ ਜਿਹੜੀ ਰਜਿਸਟਰਡ, ਉਹ ਨਹੀਂ ਲੈ ਰਹੀ। ਇਹਦਾ ਮਤਲਬ ਕੀ ਹੈ?
ਇਹਦਾ ਮਤਲਬ ਇਹ ਆ ਕਿ ਦਰਅਸਲ ਜਦੋਂ ਅਸੀਂ ਇਹਨਾਂ ਦੇ ਜਾ ਕੇ ਦੇਖਦੇ ਆ ਨੋਰਮਸ ਜਾਂ ਸ਼ਰਤਾਂ ਜਿਹੜੀਆਂ ਹੁੰਦੀਆਂ, ਉਹ ਇਹ ਨੇ ਪ੍ਰਵੀਨ ਜੀ ਕਿ ਉਹੀ ਬੰਦਾ ਭੱਤਾ ਲੈ ਸਕਦਾ ਵਾ ਜਿਹੜਾ ਕਿ ਪਰਿਵਾਰ ਦਾ ਜੀ ਹੋਵੇ ਤੇ ਉਸ ਪਰਿਵਾਰ ਦੀ ਆਮਦਨ ਬਾਰਾਂ ਹਜ਼ਾਰ ਹੋਵੇ।
ਜੀ ਜੀ।
ਤੁਸੀਂ ਸੋਚ ਕੇ ਦੇਖੋ ਕਿ ਬਾਰਾਂ ਹਜ਼ਾਰ ਰੁਪਏ, ਬਾਰਾਂ ਹਜ਼ਾਰ ਸਰ ਇੱਕ ਮਹੀਨੇ ਦੀ ਆਮਦਨ ਹੋ ਜਾਂਦੀ ਹੈ, ਧੱਕੇ ਨਾਲ ਹੀ ਹੋ ਜਾਂਦੀ ਹੈ।
ਹੂੰ ਹੂੰ
ਜੇ ਬੰਦਾ ਦਿਹਾੜੀਦਾਰ ਵੀ ਆ, ਤਿੰਨ ਚਾਰ ਸੌ ਰੁਪਏ ਤਾਂ ਐਵਰੇਜ ਆਪਾਂ ਲਾ ਕੇ ਚੱਲਦੇ ਆ ਨਾ ਤੀਹ ਦਿਨਾਂ ਦੀ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਉਹ ਤਾਂ ਇੱਕ ਮਹੀਨੇ, ਮਤਲਬ ਕਿ ਤੁਸੀਂ ਦੇਖੋ ਇਹਨਾਂ ਲੋਕਾਂ ਨੇ ਰੁਜ਼ਗਾਰ ਤੇ ਕੀ ਦੇਣੇ ਆ।
ਹੂੰ
ਰੁਜ਼ਗਾਰ ਛੱਡੋ, ਆ ਕੈਨੇਡਾ ਦੀ ਗੱਲ ਕਰਕੇ ਹਟੇ ਆ, ਕੀ ਤਿਆਰੀ ਹੈ?
ਹੂੰ
ਉਹਨਾਂ ਨੇ ਕੈਪ ਲਾ ਦਿੱਤੀ ਆ, ਵੀਜ਼ੇ ਸ਼ਾਇਦ ਉਹ ਪੈਂਤੀ ਤੋਂ ਪੰਤਾਲੀ ਫੀਸਦ ਘੱਟ ਕਰ ਦੇਣਗੇ।
ਜੀ ਜੀ।
ਤੇ ਇਹ ਜਿਹੜੇ ਤਿਆਰੀ ਕਰਕੇ ਬੈਠੇ ਸੀ ਕਿ ਚਲੋ ਵਿਆਹ ਤੇ ਲਾ ਦਿਆਂਗੇ ਵੀਹ ਪੱਚੀ ਲੱਖ, ਉਹਨੂੰ ਘਲਾ ਦਿਆਂਗੇ ਨਾਲ ਦੀ ਨੂੰ ਤੇ ਆਪ ਚਲੇ ਜਾਵਾਂਗੇ, ਹੁਣ ਉਹਨਾਂ ਦਾ ਕੀ ਕਰੋਗੇ?
ਹੂੰ
ਜਾਂ ਜਿਹੜੇ ਉਧਰੋਂ ਆਉਣਗੇ ਵਾਪਸ ਕੀ ਕਰੋਗੇ ਉਹਨਾਂ ਦਾ?
ਹੂੰ
ਹੈ ਤੁਹਾਡੇ ਕੋਲ ਕੋਈ ਰੋਡ ਮੈਪ?
ਨਾ।
ਕੋਈ ਨਹੀਂ ਹੈ। ਰਿਵਰਸ ਮਾਈਗ੍ਰੇਸ਼ਨ ਕਹਿ ਦੇਣਾ ਸੌਖਾ ਹੈ ਜਾਂ ਮਾਈਗ੍ਰੇਟ ਨਾ ਬਣੋ ਕਹਿ ਦੇਣਾ ਸੌਖਾ ਹੈ।
ਹੂੰ
ਮੈਂ ਮੇਰੇ ਕਈ ਵਾਰ ਮੇਰੇ ਦੋਸਤ ਨੇ, ਚਲੋ ਪੋਲਿਟਿਕਸ ਦੇ ਵਿੱਚ ਵੀ ਨੇ, ਸਮਾਜ ਸੇਵਾ ਦੇ ਵਿੱਚ, ਪ੍ਰਵਾਸ ਅਖੇ ਸਰਾਪ ਹੈ। ਮੈਂ ਕਿਹਾ ਕਿਵੇਂ
ਹੂੰ
ਕਿਵੇਂ ਸਰਾਪ ਹੈ? ਰੈਮਿਟੈਂਸ ਕੱਢ ਕੇ ਦੇਖ ਲਓ, ਜੇ ਪੰਜਾਬ ਤੋਂ ਬਾਹਰੋਂ ਨਾ ਆਉਂਦਾ ਹੋਵੇ ਤੇ ਤੁਹਾਡੀ ਤੁਹਾਡੀ ਇਕਨੋਮੀ ਦਾ ਕੀ ਹਾਲ ਹੋਵੇ।
ਕੀ ਹਾਲ ਹੋਵੇ, ਬਿਲਕੁਲ ਸਹੀ।
ਤਾਂ ਗੱਲ ਇਹ ਆ ਕਿ ਅਸੀਂ ਇੱਕ ਪੱਖ ਤੋਂ ਚੀਜ਼ਾਂ ਨੂੰ ਦੇਖਦੇ ਹਾਂ, ਬਹੁਤ ਸਾਰੇ ਪੱਖ ਜਿਹੜੇ ਮਿਸ ਹੋ ਜਾਂਦੇ ਆ। ਤੇ ਗੱਲ ਇਹੀ ਕਰ ਰਹੇ ਹਾਂ ਕਿ ਇਸ ਵੇਲੇ ਸਾਡੇ ਕੋਲ ਨਾ ਤਾਂ ਰੁਜ਼ਗਾਰ ਦੇ ਮੌਕੇ ਬਣ ਪਾ ਰਹੇ ਨੇ, ਨਾ ਹੀ ਜਿਹੜੇ ਬੇਰੁਜ਼ਗਾਰ ਆ ਅਸੀਂ ਉਹਨਾਂ ਨੂੰ ਕੋਈ ਸਪੋਰਟ ਦੇ ਰਹੇ ਹਾਂ।
ਹੂੰ
ਤਾਂ ਸਿੱਟਾ ਕੀ ਨਿਕਲਦਾ ਕਿ ਇਹ ਜਿਹੜੇ ਨਿਰਾਸ਼ ਨੌਜਵਾਨ ਨੇ, ਜਾਂ ਕਈ ਵਾਰ ਉਹ ਨਸ਼ੇੜੀ ਬਣ ਜਾਂਦੇ ਆ, ਜਿਹੜੇ ਬਹੁਤੇ ਹੀ ਥੋੜੇ ਦਲੇਰ ਹੁੰਦੇ ਆ ਉਹ ਗੈਂਗਸਟਰ ਵੀ ਬਣ ਜਾਂਦੇ ਆ, ਤੇ ਜਿਹੜੇ ਬਿਲਕੁਲ ਹੀ ਕਹਿ ਲਓ ਕਿ ਸਿਰਫ ਇੱਕ ਐਸੇ ਪੁਆਇੰਟ ਤੇ ਪਹੁੰਚ ਜਾਂਦੇ ਆ, ਅੰਦਰ ਜ਼ਲਜ਼ਲਾ ਆ ਜਾਂਦਾ ਹੈ, ਤਾਂ ਉਹ ਸੁਸਾਈਡ।
ਹੂੰ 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 ਜੀ
ਤੇ ਇਸ ਕਰਕੇ ਇੱਧਰ ਧਿਆਨ ਦੇਣ ਦੀ ਜ਼ਰੂਰਤ ਹੈ। ਪਰ ਮੇਰੀ ਕੇਜਰੀਵਾਲ ਵਾਂਗੂ ਹੀ ਗਰੰਟੀ ਹੈ, ਇਹਨਾਂ ਧਿਆਨ ਦੇਣਾ ਨਹੀਂ।
ਜੀ ਜੀ। ਤੇ ਰਾਜਪੁਰਾ ਸਕੈਮ ਦੇ ਵਿੱਚ ਈਡੀ ਦੀ ਈਡੀ ਦੀ ਐਂਟਰੀ ਹੋ ਗਈ ਮਿੰਟੂ ਜੀ।
ਦੇਖੋ, ਰਾਜਪੁਰਾ ਸਕੈਮ ਜਿਹੜਾ ਸੀਗਾ ਨਾ, ਇਹ ਸਕੈਮ ਇਸ ਤਰ੍ਹਾਂ ਦਾ ਸੀਗਾ ਕਿ ਇੱਥੇ ਅੰਮ੍ਰਿਤਸਰ ਕੋਲਕਾਤਾ ਇੰਟੀਗ੍ਰੇਟਡ ਕੋਰੀਡੋਰ ਹੈ ਜਿਹੜਾ ਪ੍ਰੋਜੈਕਟ ਆ, ਜਿਵੇਂ Rajpura industrial smart city project ਹੈ, ਤੇ ਇਹਦੇ ਵਿੱਚ ਹੀ ਆਉਂਦਾ ਸੀਗਾ।
ਜੀ ਜੀ।
ਤਾਂ ਉਹਦੇ ਚ ਕੀ ਕੀਤਾ ਗਿਆ ਸੀਗਾ, ਕਿ ਜਿੱਦਾਂ ਪੈਸੇ ਆਏ ਜ਼ਮੀਨ ਜਾਇਦਾਦ ਦੇ, ਤਾਂ ਉਹ ਮਤਲਬ ਕਿ ਕੁਝ ਜਿੱਦਾਂ ਲਾ ਲਓ ਕਿ ਸ਼ਾਮਲਾਟ ਜ਼ਮੀਨ ਐਕਵਾਇਰ ਕਰਨੀ ਸੀ ਪੰਜ ਪਿੰਡਾਂ ਦੀ, ਤਾਂ ਉਹ ਬਹੁਤ ਵੱਡੀ ਰਕਮ ਸੀਗੀ ਜਿਹੜੀ ਕਿ ਪਾਈ ਗਈ।
ਹੂੰ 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 ਜੀ।
ਤੇ ਉਸ ਤੋਂ ਬਾਅਦ ਕੀ ਹੈ ਕਿ ਇਹ ਜ਼ਮੀਨ ਜਿਹੜੀ ਜਿਵੇਂ ਲੈ ਕੇ ਕੋਈ ਖੇਤੀ ਤੇ ਖੇਤੀ ਕਰ ਰਿਹਾ ਸੀ ਠੇਕੇ ਤੇ, ਤਾਂ ਉਹਨਾਂ ਨੂੰ ਕੁਝ ਜ਼ਮੀਨ ਜਿਹੜੀ ਆ ਉਹਦਾ ਪੈਸਾ ਦਿੱਤਾ ਗਿਆ ਤੇ ਜਿਹੜਾ ਬਾਕੀ ਸੀਗਾ ਕੁਝ ਮੁਆਵਜ਼ਾ ਪੰਚਾਇਤਾਂ ਦੇ ਖਾਤਿਆਂ 'ਚ ਪਾਇਆ ਗਿਆ।
ਹੂੰ ਹੂੰ
ਪਰ ਹੋਇਆ ਕੀ ਕਿ ਉਹ ਜਿਹੜਾ ਉੱਨੀ ਤੋਂ ਬਾਈ ਤੱਕ ਦਾ ਹੀ ਮੁਆਵਜ਼ਾ ਸੀਗਾ, ਤਾਂ ਉਹ ਗੱਲ ਇਹ ਹੈ ਕਿ ਪੰਚਾਇਤ ਅਫਸਰ ਜਾਂ ਕੁਝ ਜਿਹੜੇ ਹੋਰ ਅਧਿਕਾਰੀ ਕਰਮਚਾਰੀ ਸੀ, ਇਹਨਾਂ ਦੇ ਮਿਲੀ ਭੁਗਤ ਦੇ ਨਾਲ ਉਹ ਦੂਜੇ ਪਾਸੇ ਵਰਤਿਆ, ਜਿਹੜਾ ਕਿ ਵਿਕਾਸ ਵਗੈਰਾ ਤੇ ਜਾਂ ਇਹਨਾਂ ਚੀਜ਼ਾਂ ਤੇ ਵਰਤਿਆ ਜਾਣਾ ਸੀ, ਕਿ ਪੰਚਾਇਤਾਂ ਨੂੰ ਪੈਸਾ ਦਿੱਤਾ ਗਿਆ ਸ਼ਾਮਲਾਟ ਜ਼ਮੀਨ ਦੇ ਬਦਲੇ, ਜਿਹੜਾ ਕਿ ਉਹਨਾਂ ਦਾ ਬਣਦਾ ਸੀਗਾ ਕਿ ਉਹ ਪੈਸਾ ਜਿਹੜਾ ਹੈ ਕਿ ਉਹਦੇ ਨਾਲ ਉਹ ਆਪਣੇ ਕੰਮ ਕਾਰ ਚਲਾਉਂਦੇ ਰਹਿਣਗੇ, ਉਹ ਪੈਸਾ ਖੁਰਦ ਬੁਰਦ।
ਹੂੰ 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 ਹੂੰ
ਤਾਂ ਹੁਣ ਇਹਦੇ ਵਿੱਚ ਦੱਸਦੇ ਆ ਕਿ ਕਿਉਂਕਿ ਘਨੌਰ ਦੇ ਜਿਹੜੇ ਹੈਗੇ ਨੇ ਗੁਰਲਾਲ ਘਨੌਰ ਐਮਐਲਏ, ਉਹਨਾਂ ਨੇ ਇਹ ਮੁੱਦਾ ਵਿਧਾਨ ਸਭਾ 'ਚ ਵੀ ਚੁੱਕਿਆ ਸੀਗਾ ਤੇ ਉਸ ਤੋਂ ਬਾਅਦ ਈਡੀ ਦੇ ਕੰਨ ਖੜੇ ਹੋ ਗਏ ਆ।
ਹਾਂਜੀ ਹਾਂਜੀ। ਹੂੰ
ਈਡੀ ਦੀ ਐਂਟਰੀ ਕਹਿੰਦੇ ਕਿ ਇਹਦੇ 'ਚ ਹੋ ਗਈ ਆ, ਜਿਵੇਂ ਈਡੀ ਦੀ ਐਂਟਰੀ ਹੋਈ ਆ ਹੁਣ ਦੂਜਿਆਂ ਦੇ ਵੀ ਕੰਨ ਖੜੇ ਹੋ ਗਏ, ਲਓ ਵੀ ਈਡੀ ਤੇ ਆਉਂਦੀ ਹੈ।
ਹੂੰ ਹੂੰ ਜੀ ਬਿਲਕੁਲ। ਤੇ ਮਿੰਟੂ ਜੀ ਅਗਲੀ ਖਬਰ ਦੇ ਵੱਲ ਵਧੀਆ ਗੱਲ ਕਰੀਏ, ਸਾਰੇ ਜ਼ਿਲ੍ਹੇ ਦੇ ਕਹਿੰਦੇ ਕੇਸ ਖੋਲ੍ਹ ਦਿੱਤੇ, ਇਹ ਕਿਹੜਾ ਮਾਮਲਾ ਜੀ?
ਹਾਂਜੀ, ਦੇਖੋ ਇਹ ਬੀਤੇ ਦਿਨੀ ਇੱਕ ਸੁਣਵਾਈ ਹੋਈ ਸੀ ਜਿਹਦੀ ਪੰਜਾਬ 'ਚ ਬੜੀ ਚਰਚਾ ਹੋਈ ਹੈ। ਹਾਈ ਕੋਰਟ 'ਚ ਸੁਣਵਾਈ ਸੀਗੀ ਜਿਹਦੇ ਵਿੱਚ ਲਵਪ੍ਰੀਤ ਸਿੰਘ ਨਾਮ ਦੇ ਇੱਕ ਸ਼ਖਸ ਨੇ ਜਾ ਕੇ ਹਾਈ ਕੋਰਟ ਕੋਲ ਗੁਹਾਰ ਲਾਈ ਸੀਗੀ ਕਿ ਉਹ ਅੰਦਰ ਰਹਿ ਕੇ ਆਇਆ ਸੀ ਤੇ ਮੇਰੀ ਦਰਖਾਸਤ ਸੁਣੋ ਕਿ ਮੈਨੂੰ ਤੇ ਫਸਾ ਦਿੱਤੀ ਪੁਲਿਸ ਨੇ, ਕਿਉਂਕਿ ਮੈਂ ਪੁਲਿਸ ਵਾਲੀ ਗੱਡੀ ਨੂੰ ਸਮੇਂ ਸਿਰ ਸਾਈਡ ਨਹੀਂ ਦੇ ਸਕਿਆ ਸੀ।
ਹੂੰ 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 ਜੀ ਜੀ।
ਤਾਂ ਉਸ ਤੋਂ ਬਾਅਦ ਕੀ ਹੋਇਆ ਸੀਗਾ ਕਿ ਜਿਹੜੇ ਕੈਪਸੂਲ ਪਾ ਦਿੱਤੇ ਗਏ, ਉਹ ਕਹਿੰਦਾ ਜੀ ਉਸ ਤੋਂ ਬਾਅਦ ਮੈਨੂੰ ਐਨਡੀਪੀਐਸ ਦਾ ਕੇਸ ਜਿਹੜਾ ਉਹ ਪਾ ਕੇ ਤੇ ਜੇਲ੍ਹ ਭੇਜਿਆ ਗਿਆ।
ਹੂੰ ਹੂੰ
ਯਾਨੀ ਸਾਈਡ ਨਾ ਦੇਣ ਤੋਂ ਹੀ ਪੁਲਿਸ ਇੰਨੀ ਔਖੀ ਹੋਈ ਕਿ ਕਿਸੇ ਬੰਦੇ ਦੀ ਜ਼ਿੰਦਗੀ ਖਰਾਬ ਕਰ।
ਹੂੰ
ਹੁਣ ਜਿਹੜੇ ਉਹ ਕੈਪਸੂਲ ਪਾਏ ਸੀਗੇ, ਪਹਿਲਾਂ ਤੇ ਉਹਦੀ ਜਾਂਚ ਕਰਵਾਈ ਗਈ ਤੇ ਕੈਪਸੂਲਾਂ ਦੇ ਉੱਤੇ ਜਿਹੜੇ ਖੋਲ ਸੀ ਉਹਦੇ ਵਿੱਚ ਕੁਝ ਹੋਰ ਲਿਖਿਆ ਸੀਗਾ ਤੇ ਵਿੱਚੋਂ ਉਹਦੇ ਤੋਂ ਪੈਰਾਸੀਟਾਮੋਲ ਜਿਹੜੀ ਦਵਾਈ ਹੁੰਦੀ ਹੈ ਨਾ, ਸਾਲਟ ਹੁੰਦਾ ਵੈਸੇ ਦੂਸਰੀ ਗੱਲ, ਜਿਹੜਾ ਬੁਖਾਰ ਵਾਸਤੇ ਆਪਾਂ ਇਸਤੇਮਾਲ ਕਰਦੇ, ਤਾਂ ਉਹ ਸਾਲਟ ਨਿਕਲਿਆ।
ਹੂੰ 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 ਹੂੰ
ਉਹ ਕਹਿੰਦੇ ਕਮਾਲ ਦੀ ਗੱਲ ਹੈ, ਹੱਦ ਹੋ ਗਈ ਆ।
ਹੂੰ
ਸੋ ਜਦੋਂ ਫਿਰ ਇਹਨਾਂ ਨੇ ਤਲਬ ਕੀਤਾ ਪੁਲਿਸ ਵਾਲਿਆਂ ਨੂੰ, ਡੀਜੀਪੀ ਉੱਥੇ ਆ ਕੇ ਤੇ ਇੱਕ ਹਲਫਨਾਮਾ ਦਾਖਲ ਕਰਦੇ ਆ ਕਿ ਇੱਕ ਐਸਪੀ ਰੈਂਕ ਤੇ ਦੋ ਡੀਐਸਪੀ ਰੈਂਕ ਦੇ ਅਧਿਕਾਰੀਆਂ ਦੀ ਅਗਵਾਈ ਹੇਠ ਅਸੀਂ ਇੱਕ ਐਸਆਈਟੀ ਬਣਾ ਦਿੱਤੀ ਹੈ ਜੋ ਮਾਮਲਾ ਦੇਖੇ।
ਜੀ। ਹੂੰ ਠੀਕ ਹੈ।
ਪਰ ਨਾਲ ਹੀ ਉਹਨਾਂ ਨੇ ਆਖਿਆ ਕਿ ਨਹੀਂ, ਹੁਣ ਤੁਸੀਂ ਸਾਰੇ ਹੀ ਮਾਮਲੇ ਦੇਖੋ, ਸਾਰੇ ਹੀ ਮਾਮਲੇ ਦੇਖੋ ਜ਼ਿਲ੍ਹੇ ਦੇ ਕਿ ਕਿਹੜੇ ਸਹੀ ਨੇ, ਕਿਹੜੇ ਗਲਤ ਨੇ। ਕੀ ਪਤਾ ਤੁਹਾਡੀ ਪੁਲਿਸ ਨੇ ਕਿੰਨੇ ਇਹੋ ਜਿਹੇ ਕੰਮ ਕੀਤੇ ਆ।
ਹੂੰ।
ਹੁਣ ਅਕਸਰ ਪੁਲਿਸ ਦੀ ਗੱਡੀ ਤੇ ਪਤਾ ਨਹੀਂ ਇੱਕ ਦਿਨ ਚ ਕਿੰਨੀ ਵਾਰੀ ਸੜਕ ਤੇ ਰਹਿੰਦੀ ਹੋਏਗੀ, ਕਿੰਨੇ ਰਗੜੇ ਜੇ।
ਹੂੰ।
ਤੁਹਾਡਾ ਬੇੜਾ ਤਰਜੇ, ਤੁਹਾਡਾ ਸਾਈਡ ਨਹੀਂ ਮਿਲੀ ਤੇ ਤੁਸੀਂ ਬੰਦਾ ਹੀ ਸਾਈਡ ਲਾਈਨ ਕਰ ਦਿੱਤਾ।
ਜੀ। ਹੂੰ।
ਸੋ ਇਸ ਕਰਕੇ ਬੜੀ ਜ਼ਿਆਦਾ ਚਰਚਾ ਹੈ ਇਸ ਮਾਮਲੇ ਦੀ। ਤੇ ਹੁਣ ਤੇ ਮੈਂ ਤੇ ਕਹਿੰਦਾ ਕਿ ਜੇ ਕੇਸ ਖੋਲ੍ਹਣ ਲੱਗੇ ਸੀ ਪੂਰੇ ਸੂਬੇ ਦੇ ਖੋਲੋ, ਇਹ ਅੰਕੜੇ ਦੇ ਦਿੰਦੇ ਆ।
ਹੂੰ।
ਅੱਛਾ, ਕਮਾਲ ਦੀ ਗੱਲ ਹੈ ਕਿ ਜਿਸ ਦਿਨ ਸੁਖਚੈਨ ਸਿੰਘ ਗਿੱਲ ਆ ਕੇ ਦੱਸ ਰਹੇ ਸੀ ਅਸੀਂ ਇੰਨੇ ਫੜੇ, ਇੰਨੇ ਮਾਮਲੇ ਰਜਿਸਟਰਡ ਕੀਤੇ, ਇੰਨੀ ਰਿਕਵਰੀ ਕੀਤੀ, ਉਸੇ ਵੇਲੇ ਉਸੇ ਵੇਲੇ ਹਾਈ ਕੋਰਟ ਦੇ ਵਿੱਚ ਇਸੇ ਮਾਮਲੇ 'ਚ ਪੁਲਿਸ ਦੀਆਂ ਧੱਜੀਆਂ ਉੱਡ ਰਹੀਆਂ ਸਨ ਕੇਸ ਦਰਜ ਕਰਨ ਦੇ ਚੱਕਰ 'ਚ।
ਹੂੰ, ਹੂੰ। ਹੂੰ।
ਹਾਸੋਹੀਣੀ ਸਥਿਤੀ ਦੇਖੋ ਕਿ ਇੱਕ ਪਾਸੇ ਜਿਹੜੇ ਇਹਨਾਂ ਦੇ ਹੈੱਡਕੁਆਟਰ ਦੇ ਕਹਿ ਲਓ ਕਿ ਸਿਰੇ ਦੇ ਪੁਲਿਸ ਅਫਸਰ ਹੈ ਡਾਕਟਰ ਸੁਖਚੈਨ, ਉਹ ਆ ਕੇ ਇਹ ਮਾਰਕੇਬਾਜ਼ੀ ਕਰ ਰਹੇ ਤੇ ਦੂਸਰੇ ਪਾਸੇ ਉੱਤੇ ਫਿਟਲਾਨ ਹੋ ਰਹੀ ਆ ਕੋਰਟ ਦੇ ਵਿੱਚ ਕਿ ਤੁਹਾਡਾ ਪਰਚਾ ਹੀ ਗਲਤ ਹੈ।
ਜੀ। ਹੂੰ, ਹੂੰ। ਜੀ।
ਸੋ ਆਹ ਸੂਰਤ ਹਾਲ ਹੈ, ਆਹ ਕਹਾਣੀ ਹੈ ਕਿ ਇੱਥੇ ਇੱਕ ਐਨ ਆਰ ਆਈ ਸੀ, ਉਹਨੇ ਜੱਜ ਨੂੰ ਸਾਈਡ ਨਾ ਦਿੱਤੀ, ਉਹ ਰਗੜਿਆ ਗਿਆ।
ਹੂੰ। ਜੀ। ਹੂੰ।
ਇੱਥੇ ਪਤਾ ਨਹੀਂ ਕਿੰਨੇ ਬੰਦੇ ਆ ਜਿਨ੍ਹਾਂ ਨੂੰ ਚੁੱਕ ਲਿਆ ਜਾਂਦਾ ਹੈ ਤੇ ਨਾਲ ਉਹਨਾਂ ਦੇ ਸੀਸੀਟੀਵੀ ਵਾਲੇ ਜਿਹੜੇ ਡੀਵੀਆਰ ਹੁੰਦੇ ਉਹ ਵੀ ਲੈ ਜਾਂਦੇ ਆ। ਹੁਣ ਸੀਸੀਟੀਵੀ 'ਚ ਵੀ ਨਾ ਆਉਣ, ਇਹਦਾ ਵੀ ਇਹ ਬੰਦੋਬਸਤ ਕਰ ਲੈਂਦੇ ਆ।
ਜੀ, ਜੀ। ਆ ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ।
ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio U S A ਦੇ ਨਾਲ।